ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਤੇ ਮੈਨੂੰ ਸੰਗਤ ਨੂੰ ਦੱਸਣ ਦੇ ਵਿੱਚ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਲੁਧਿਆਣਾ ਜ਼ਿਲ੍ਹਾ ਦੇ ਡਿਪਟੀ ਕਮਿਸ਼ਨਰ ਸ਼੍ਰੀ Himanshu Jain ਜੀ ਅੱਜ ਉਚੇਚੇ ਤੌਰ ਤੇ ਨਤਮਸਤਕ ਹੋਣ ਲਈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਗੁਰੂ ਘਰ ਦੇ ਵਿੱਚ ਆਏ ਹੈ। ਸ਼੍ਰੀ Himanshu Jain ਜੀ, ਹਾਲ ਥੋੜਾ ਸਮਾਂ ਹੋਇਆ ਲੁਧਿਆਣੇ ਵਿੱਚ ਇਹਨਾਂ ਨੂੰ, ਬਹੁਤ ਹੀ ਨੇਕ ਔਰ ਇਮਾਨਦਾਰ ਅਫਸਰ ਨੇ। ਮੈਨੂੰ ਜਿੰਨੀ ਵਾਰ ਵੀ ਡੀਸੀ ਦਫ਼ਤਰ ਜਾਣ ਦਾ ਮੌਕਾ ਮਿਲਿਆ, ਮੈਂ ਹਮੇਸ਼ਾ ਇਹ ਦੇਖਦਾ ਵੀ ਇਹਨਾਂ ਦੇ ਡੀਸੀ ਦਫ਼ਤਰ ਦੇ ਜਿਹੜੇ ਦਰਵਾਜ਼ੇ ਹੈ, ਹਮੇਸ਼ਾ ਖੁੱਲ੍ਹੇ ਰਹਿੰਦੇ। ਹਰ ਗਰੀਬ ਅਮੀਰ ਲਈ ਜਿੰਨੀ ਸੁਣਵਾਈ ਡੀਸੀ ਦਫ਼ਤਰ ਦੇ ਵਿੱਚ ਅੱਜ ਹੋ ਰਹੀ ਹੈ, ਮੈਂ ਪਹਿਲੋਂ ਕਦੇ ਨਹੀਂ ਦੇਖੀ। ਹਰ ਕੋਈ ਗਰੀਬ ਅਮੀਰ ਆਪਣੀ ਫਰਿਆਦ ਲੈ ਕੇ ਇਹਨਾਂ ਦੇ ਦਫ਼ਤਰ 'ਚ ਜਾ ਸਕਦਾ ਔਰ ਇਹਨਾਂ ਨੂੰ ਮਿਲ ਸਕਦਾ। ਔਰ ਮੈਂ ਇੱਕ ਗੱਲ ਹੋਰ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਸ਼੍ਰੀ Himanshu Jain ਜੀ ਦੀਵਾਨ ਟੋਡਰਮਲ, ਦੀਵਾਨ ਟੋਡਰਮਲ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਦੇ ਅੰਤਮ ਸੰਸਕਾਰ ਕੀਤੇ ਸੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਜਿਨ੍ਹਾਂ ਨੂੰ ਜ਼ਾਲਮ ਵਜ਼ੀਰ ਖਾਨ ਨੇ ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਸੀ, ਉਹਨਾਂ ਦੀਆਂ ਜਿਹੜੀਆਂ ਅੰਤਮ ਸੰਸਕਾਰ ਹੈ, ਉਹ ਦੀਵਾਨ ਟੋਡਰਮਲ ਵੱਲੋਂ ਕੀਤੇ ਗਏ ਸੀ। ਸੋਨੇ ਦੀਆਂ ਮੋਹਰਾਂ ਵਿਛਾ ਕੇ ਜਿਹੜਾ ਸਥਾਨ ਅੱਜ ਵੀ ਫਤਿਹਗੜ੍ਹ ਸਾਹਿਬ ਸੁਸ਼ੋਭਿਤ ਹੈ, ਉਸ ਅੰਸ਼ ਵੰਸ਼ ਨੂੰ ਸੰਬੰਧ ਰੱਖਦੇ ਹੈ। ਜੈਨ ਪਰਿਵਾਰ ਚੋਂ ਸੀਗੇ ਭਾਈ ਟੋਡਰਮਲ। ਸੋ ਜਿਹੜੀ ਸੇਵਾ ਭਾਵਨਾ ਇਹਨਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ, ਆ ਪਿੱਛੇ ਜਿਹੜੇ ਹੜ੍ਹ ਆਏ ਸੀ ਆਪਣੇ ਪੰਜਾਬ ਦੇ ਵਿੱਚ, ਬੜਾ ਭਾਰੀ ਨੁਕਸਾਨ ਹੋਇਆ। ਉਹ ਲੁਧਿਆਣੇ ਦੇ ਵਿੱਚ ਜਿਹੜਾ ਬੰਨ ਸੀਗਾ ਸਸਰਾਲੀ ਬੰਨ, ਨਾਲ ਹੀ ਲੱਗਦਾ ਸ਼ਹਿਰ ਦੇ ਪੰਦਰਾਂ ਵੀਹ ਕਿਲੋਮੀਟਰ ਦੀ ਦੂਰੀ ਤੇ ਬੰਨ ਹੈ ਉਹ, ਉਸ ਬੰਨ ਤੇ ਬੰਨ ਟੁੱਟ ਚੁੱਕਿਆ ਸੀ ਔਰ ਬੰਨ ਤੇ ਦਿਨ ਰਾਤ ਇੱਕ ਲੱਤ ਤੇ ਖੜੇ ਹੋ ਕੇ ਇਹਨਾਂ ਨੇ ਬੰਨ ਦੇ ਬਰਾਬਰ ਬੰਨ ਬਣਵਾਇਆ ਆਪਣੇ ਦਿਮਾਗ ਦੇ ਨਾਲ, ਫੌਜ ਦੀ ਮਦਦ ਨਾਲ, ਔਰ ਉਹਦੇ ਨਾਲ ਸਾਡਾ ਜਿਹੜਾ ਲੁਧਿਆਣਾ ਸ਼ਹਿਰ ਹੈ, ਉਹ ਸਾਨੂੰ ਹੜ੍ਹਾਂ ਤੋਂ ਜਿਹੜੀ ਮਾਰ ਪੈਣੀ ਸੀ ਜਾਂ ਜਿਹੜੇ ਉਹ ਇਲਾਕੇ ਦੇ ਪੱਚੀ ਤੀਹ ਪਿੰਡ ਸੀਗੇ ਜਿਨ੍ਹਾਂ ਨੂੰ ਹੜ੍ਹਾਂ ਦੀ ਬਰਬਾਦੀ ਦਾ ਸਾਹਮਣਾ ਕਰਨਾ, ਉਹ ਇਹਨਾਂ ਦੀ ਬਦੌਲਤ, ਇਹਨਾਂ ਦੀ ਸਖਤ ਮਿਹਨਤ ਸਦਕਾ ਉਹ ਜਿਹੜਾ ਅਸੀਂ ਹੜ੍ਹਾਂ ਤੋਂ ਬਚ ਗਏ। ਨਹੀਂ ਪਾਣੀ ਸ਼ਹਿਰ ਤੱਕ, ਸਮਰਾਲਾ ਚੌਂਕ, ਜੋਧੇਵਾਲ ਬਸਤੀ, ਇਸ ਜਲੰਧਰ ਬਾਈਪਾਸ, ਸਾਰੇ ਇਲਾਕੇ ਹੜ੍ਹਾਂ ਦੀ ਮਾਰ ਚ ਆ ਜਾਣੀ ਸੀਗੀ ਜੇ ਇਹਨਾਂ ਵੱਲੋਂ ਸਖਤ ਪ੍ਰਬੰਧ ਨਾ ਕੀਤੇ। ਸੋ ਮੈਂ ਅੱਜ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੀ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਇੱਥੇ ਆਉਣ ਤੇ ਅਸੀਂ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਸੋ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਵੀ ਕੀਤੀ ਹੈ ਭਾਈ ਸਾਹਿਬ ਨੇ ਕਿ ਇਹਨਾਂ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਤੇ ਨੌਕਰੀ ਦੇ ਵਿੱਚ ਜਿਹੜਾ ਇਹਨਾਂ ਨੂੰ ਕਾਰਜ ਮਿਲਿਆ, ਆਈਏਐਸ ਅਫਸਰ, ਅੱਜ ਡਿਪਟੀ ਕਮਿਸ਼ਨਰ ਹੈ, ਕੱਲ੍ਹ ਨੂੰ ਹੋਰ ਵੱਡੇ ਅਹੁਦਿਆਂ ਤੇ ਇਹਨਾਂ ਨੇ ਜਾਣਾ। ਸੋ ਸਾਡੀ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਹੈ ਕਿ ਗੁਰੂ ਕਿਰਪਾ ਕਰਨ, ਇਹਨਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਇਹਨਾਂ ਤੋਂ ਜਿਹੜੀਆਂ ਸੇਵਾਵਾਂ ਨੇ ਦੇਸ਼ ਕੌਮ ਦੀਆਂ, ਉਹ ਇਸੇ ਤਰ੍ਹਾਂ ਲੈਂਦੇ ਰਹਿਣ। ਇੰਨੇ ਸ਼ਬਦਾਂ ਦੇ ਨਾਲ ਮੈਂ ਇੱਕ ਵਾਰ ਫੇਰ ਉਹਨਾਂ ਦਾ ਇੱਥੇ ਆਉਣ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਹੁਣ ਸਾਰੀ ਪ੍ਰਬੰਧਕ ਕਮੇਟੀ ਨੂੰ ਵੀ ਉਹਨਾਂ ਦੇ ਸਨਮਾਨ ਦੇ ਵਿੱਚ ਜਿਹੜਾ ਯਾਦਗਾਰੀ ਚਿੰਨ੍ਹ ਹੈ ਤੇ ਭਾਈ ਸਾਹਿਬ ਨੂੰ ਬੇਨਤੀ ਹੈ ਕਿ ਉਹਨਾਂ ਨੂੰ ਸਰੋਪਾ ਬਖਸ਼ਿਸ਼ ਕਰਨ ਗੁਰੂ ਘਰ ਵੱਲੋਂ। ਇੰਨੇ ਸ਼ਬਦਾਂ ਦੇ ਨਾਲ ਮੈਂ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹਨਾਂ ਨੂੰ ਇੱਥੇ ਅੱਜ ਸੁਣਿਆ ਵੀ ਹੈ, ਦਰਸ਼ਨ ਵੀ ਕੀਤੇ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਲੁਧਿਆਣਾ ਦੇ ਡਿਪਟੀ ਕਮਿਸ਼ਨਰ Himanshu Jain ਆਈਏਐਸ, ਜੋ ਕਿ ਲੁਧਿਆਣਾ ਦੇ ਮਾਡਲ ਟਾਊਨ ਵਿਖੇ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ, ਉੱਥੇ ਹੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਧੰਨਵਾਦ ਕੀਤਾ ਗਿਆ ਕਿ ਇਹੋ ਜਿਹਾ ਡਿਪਟੀ ਕਮਿਸ਼ਨਰ ਜੋ ਕਿ ਲੋਕਾਂ ਦੀ ਸੇਵਾ ਦੇ ਲਈ ਹਮੇਸ਼ਾ ਹਾਜ਼ਰ ਰਹਿੰਦਾ ਹੈ, ਉਹਨਾਂ ਦੀ ਸਖਤ ਲੋੜ ਹੈ ਜਿਹੜੀ ਪੂਰੇ ਪੰਜਾਬ ਭਰ ਨੂੰ ਹੈ, ਸੋ ਜਿਸ ਕਰਕੇ ਲੋਕ ਆਪਣੀਆਂ ਸੇਵਾਵਾਂ ਜਿਹੜੀਆਂ ਨੇ ਉਹ ਲੈ ਸਕਦੇ ਨੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਗੁਰਪ੍ਰੀਤ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.